ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਐਸੀ ਬੀਸੀ ਮਹਾਂ ਪੰਚਾਇਤ ਪੰਜਾਬ ਦੇ ਆਗੂਆਂ ਦਾ ਵਫਦ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਨੂੰ ਮਿਲਿਆ। ਮੀਟਿੰਗ ਵਿੱਚ ਜਾਅਲੀ ਜਾਤੀ ਸਰਟੀਫਿਕੇਟਾਂ ਅਤੇ ਹੋਰ ਕਈ ਘੁਟਾਲਿਆਂ ਦੇ ਮੁੱਦਿਆਂ ਬਾਰੇ ਵਿਚਾਰਾਂ ਹੋਈਆਂ। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਸਾਨੂੰ ਉਮੀਦ ਹੈ ਸਾਡੀ ਅੱਜ ਦੀ ਮੀਟਿੰਗ ਵਿੱਚ ਉਠਾਏ ਮੁੱਦਿਆਂ ਤੇ ਐਸੀ ਕਮਿਸ਼ਨ ਜਲਦ ਐਕਸ਼ਨ ਲਵੇਗਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸੀ ਬੀਸੀ ਮਹਾਂ ਪੰਚਾਇਤ ਪੰਜਾਬ ਆਏ ਦਿਨ ਐਸੀ ਤੇ ਬੀਸੀ ਸਮਾਜ ਦੇ ਮੁੱਦਿਆਂ ਨੂੰ ਉਠਾਉਂਦਾ ਰਹਿੰਦਾ ਹੈ। ਜਾਅਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਕਾਰਵਾਈ ਕਰਵਾਉਣ ਲਈ ਕਰੀਬ ਡੇਢ ਸਾਲ ਤੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਨਿਰੰਤਰ ਰਿਜਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ। ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਮੋਰਚੇ ਵੱਲੋਂ ਇੱਕ ਵਫਦ ਯੂਟੀ ਗੈਸਟ ਹਾਊਸ ਚੰਡੀਗੜ੍ਹ ਸੈਕਟਰ ਛੇ ਵਿਖੇ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਮਾਨਯੋਗ ਚੇਅਰਮੈਨ ਸ਼੍ਰੀ ਕਿਸ਼ੋਰ ਮਕਵਾਨਾ ਜੀ ਨੂੰ ਮਿਲਿਆ ਤੇ ਜਾਅਲੀ ਜਾਤੀ ਸਰਟੀਫਿਕੇਟ ਅਤੇ ਹੋਰ ਕਈ ਘੁਟਾਲਿਆਂ ਦੇ ਮੁੱਦਿਆਂ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ। ਮਾਨਯੋਗ ਚੇਅਰਮੈਨ ਅਤੇ ਉਹਨਾਂ ਨਾਲ ਆਏ ਅਮਲੇ ਨੇ ਸਾਰੀ ਜਾਣਕਾਰੀ ਨੂੰ ਧਿਆਨਪੂਰਵਕ ਸੁਣਿਆ ਤੇ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਮੀਟਿੰਗ ਤੋਂ ਬਾਅਦ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਅਸੀਂ ਚੇਅਰਮੈਨ ਸਾਹਿਬ ਕੋਲ ਛੇ ਮੁੱਦਿਆਂ ਤੇ ਗੱਲ ਕੀਤੀ ਹੈ, ਜਿਨ੍ਹਾਂ ਵਿੱਚ ਜਾਅਲੀ ਜਾਤੀ ਸਰਟੀਫਿਕੇਟਾਂ ਦਾ ਮਾਮਲਾ, ਪ੍ਰਧਾਨ ਮੰਤਰੀ ਯੋਜਨਾ ਅਧੀਨ ਗਰੀਬੀ ਰੇਖਾ ਤੋਂ ਥੱਲੇ ਵਾਲੇ ਲੋਕਾਂ ਲਈ ਕੱਚੇ ਮਕਾਨਾਂ ਨੂੰ ਪੱਕੇ ਕਰਨ ਦਾ ਮਾਮਲਾ, ਸ਼ਾਮਲਾਟ ਜ਼ਮੀਨਾਂ ਵਿੱਚ ਇੱਕ ਬਟਾ ਤਿੰਨ ਹਿੱਸੇ ਦਾ ਮਾਲਕਾਨਾ ਹੱਕ ਮਿਲਣਾ, ਗਰੀਬੀ ਰੇਖਾ ਵਿੱਚ ਰਹਿ ਰਹੇ ਲੋਕਾਂ ਲਈ ਦਸ ਲੱਖ ਬਣੇ ਮਕਾਨਾਂ ਵਿੱਚ ਹੋਏ ਘਪਲਿਆਂ ਬਾਰੇ, ਪੰਜਾਬ ਵਿੱਚ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਹੁਕਮਾਂ ਨੂੰ ਪੰਜਾਬ ਸਰਕਾਰ, ਪੰਜਾਬ ਪੁਲਿਸ ਅਤੇ ਉੱਚ ਅਧਿਕਾਰੀਆਂ ਵੱਲੋਂ ਨਾ ਮੰਨਣ ਦੇ ਮਾਮਲੇ ਅਤੇ ਪੰਜਾਬ ਵਿੱਚ ਨਰੇਗਾ ਤੇ ਮਨਰੇਗਾ ਸਕੀਮ ਵਿੱਚ ਹੋਏ ਬੜੇ ਘੁਟਾਲਿਆਂ ਦੀ ਜਾਣਕਾਰੀ ਦਿੱਤੀ ਹੈ। ਮਾਨਯੋਗ ਚੇਅਰਮੈਨ ਸਾਹਿਬ ਨੇ ਇਹਨਾਂ ਸਾਰੀਆਂ ਸ਼ਿਕਾਇਤਾਂ ਦਾ ਜਲਦ ਹੱਲ ਕਰਨ ਦਾ ਸਾਨੂੰ ਵਿਸ਼ਵਾਸ ਦਿਵਾਇਆ ਹੈ। ਮੋਰਚੇ ਦੀ ਸੀਨੀਅਰ ਆਗੂ ਅਮਨਪ੍ਰੀਤ ਕੌਰ ਰਾਏ ਨੇ ਕਿਹਾ ਕਿ ਚੇਅਰਮੈਨ ਸਾਹਿਬ ਨੇ ਸਾਡੀ ਸਾਰੀ ਗੱਲਬਾਤ ਧਿਆਨ ਨਾਲ ਸੁਣੀ ਹੈ ਤੇ ਪੰਜਾਬ ਸਰਕਾਰ ਅਤੇ ਸੰਬੰਧਿਤ ਵਿਭਾਗਾਂ ਨੂੰ ਹਦਾਇਤਾਂ ਕਰਨ ਦਾ ਸਾਨੂੰ ਭਰੋਸਾ ਦਿੱਤਾ ਹੈ। ਸਾਨੂੰ ਚੇਅਰਮੈਨ ਸਾਹਿਬ ਉੱਤੇ ਪੂਰਨ ਵਿਸ਼ਵਾਸ ਹੈ ਕਿ ਉਹ ਜਲਦ ਤੋਂ ਜਲਦ ਸਾਡੀਆਂ ਮੁਸ਼ਕਿਲਾਂ ਦਾ ਹੱਲ ਕਰਨਗੇ। ਮੈਂ ਤੇ ਮੇਰੇ ਸਾਥੀ ਆਗੂ ਸਾਹਿਬਾਨ ਮਾਨਯੋਗ ਚੇਅਰਮੈਨ ਸਾਹਿਬ ਦਾ ਪੰਜਾਬ ਆਉਣ ਤੇ ਧੰਨਵਾਦ ਕਰਦੇ ਹਾਂ। ਇਸ ਮੌਕੇ ਹਰਨੇਕ ਸਿੰਘ ਮਲੋਆ, ਮਾਸਟਰ ਬਨਵਾਰੀ ਲਾਲ, ਪ੍ਰਿੰਸੀਪਲ ਸਰਬਜੀਤ ਸਿੰਘ, ਲਖਬੀਰ ਸਿੰਘ ਵਡਾਲਾ, ਰਘਵੀਰ ਸਿੰਘ ਬਡਲਾ, ਮਨਦੀਪ ਸਿੰਘ, ਗੌਰਵ ਕੁਮਾਰ, ਮਾਸਟਰ ਪੁਸ਼ਪਿੰਦਰ ਕੁਮਾਰ, ਸੁਖਜੀਤ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਆਗੂਆਂ ਨੇ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰੈਸ ਰਾਹੀਂ ਸਾਰੇ ਐਸਸੀ ਤੇ ਬੀਸੀ ਸਮਾਜ ਪੰਜਾਬ ਨੂੰ, ਪੂਰੇ ਜਿਹੜੇ ਦੇਸ਼ 'ਚ ਬੈਠੇ ਆਪਣੇ ਲੋਕ ਨੇ, ਉਹਨਾਂ ਨੂੰ ਮੀਡੀਆ ਰਾਹੀਂ, ਪ੍ਰੈਸ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅੱਜ ਜਿਹੜਾ ਰਾਸ਼ਟਰੀ ਇੱਥੇ ਐਸਸੀ ਕਮਿਸ਼ਨ ਦਿੱਲੀ ਤੋਂ ਸ੍ਰੀ ਕਿਸ਼ੋਰ ਮਕਵਾਨਾ ਜੀ ਇੱਥੇ ਆਏ ਸੀ। ਅਸੀਂ ਸਾਰਾ ਸਾਡਾ ਵਫਦ, ਮੈਡਮ ਅਮਨਪ੍ਰੀਤ ਕੌਰ ਜੀ, ਹਰਨੇਕ ਸਿੰਘ ਜੀ, ਪ੍ਰਿੰਸੀਪਲ ਬਨਵਾਰੀ ਲਾਲ ਜੀ, ਗੌਰਵ ਜੀ ਤੇ ਸਾਰੇ ਅਸੀਂ ਜਿਹੜਾ ਹੈ ਵਫਦ ਪੂਰਾ ਜਿਹੜਾ ਹੈਗਾ ਕਿਸ਼ੋਰ ਮਕਵਾਨਾ ਜੀ ਨੂੰ, ਚੇਅ- ਚੇਅਰਮੈਨ ਸਾਹਿਬ ਨੂੰ ਦੱਸਿਆ ਕਿ ਜਿਹੜੇ ਸੱਤ ਛੇ ਸੱਤ ਮੁੱਦੇ ਸੀ ਪੰਜਾਬ ਦੇ, ਜਿਹੜੇ ਛੇ ਸੱਤ ਮੁੱਦੇ ਸੀ ਘੁਟਾਲਿਆਂ ਦੇ, ਘਪਲਿਆਂ ਦੇ, ਤੇ ਅਸਲ ਕਹਾਣੀ ਉਹ ਕਲਕਲੇ ਇੱਕ ਇੱਕ ਪੁਆਇੰਟ ਵਾਈਜ਼ ਅਸੀਂ ਲਿਖਤੀ ਜਿਹੜੀਆਂ ਦਰਖਾਸਤ ਦਿੱਤੀ ਹੈ। ਤੇ ਜਿਸ ਤੇ ਨੰਬਰ ਪਹਿਲਾ ਸੀ ਸਾਡਾ ਵੀ ਜਿਹੜੇ ਫੇਕ ਸਰਟੀਫਿਕੇਟ ਪੰਜਾਬ 'ਚ ਜਿਹੜੇ ਫੇਕ ਸਰਟੀਫਿਕੇਟ ਬਣਾ ਕੇ ਲੋਕਾਂ ਨੇ ਕਿਵੇਂ ਗਰੀਬ ਲੋਕਾਂ ਦੇ ਹੱਕ ਹਥਿਆਏ ਨੇ, ਜਿਨ੍ਹਾਂ ਨੂੰ ਲੈ ਕੇ ਅਸੀਂ ਡੇਢ ਸਾਲ ਤੋਂ ਐਸਸੀ ਬੀਸੀ ਮਹਾਂ ਪੰਚਾਇਤ ਦਾ ਜਿਹੜਾ ਮੋਰਚਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਚੱਲ ਰਿਹਾ, ਜਿੱਥੇ ਸਾਰੇ ਸਾਡੇ ਆਗੂ ਸਾਹਿਬਾਨ ਸਹਿਯੋਗ ਦੇ ਰਹੇ ਨੇ। ਤੇ ਸਾਰਾ ਉਹਦਾ ਜਿਹੜਾ ਲਿਖਤੀ ਡਾਟਾ ਹੁਣ ਅਸੀਂ ਜਿਹੜਾ ਹੈਗਾ ਹਾਈ ਕੋਰਟ 'ਚ ਜਿਹੜਾ ਕੇਸ ਪਾਤਾ, ਹਾਈ ਕੋਰਟ ਤੋਂ ਨੋਟਿਸ ਵੀ ਹੋ ਗਿਆ, ਪਰ ਫਿਰ ਵੀ ਅਸੀਂ ਧਿਆਨ 'ਚ ਲੈਣਾ ਵੀ ਤੁਹਾਡੇ ਜਿਹੜੇ ਨਲਾਇਕ ਅਫਸਰ ਨੇ, ਇਹਨਾਂ ਨੇ ਕਿਸੇ ਨੇ ਸਾਡੀ ਡੇਢ ਸਾਲ 'ਚ ਕੋਈ ਸਾਰ ਨਹੀਂ ਪੁੱਛੀ, ਨਾ ਹੀ ਕਿਸੇ ਨੇ ਕੋਈ ਪੱਖ ਲਈ ਸਾਡੀ ਡਾਇਰੈਕਟਰ ਨੇ, ਨਾ ਡਿਪਟੀ ਡਾਇਰੈਕਟਰ ਨੇ, ਨਾ ਹੀ ਕੋਈ ਐਮਐਲਏ ਤੇ ਨਾ ਹੀ ਐਮਪੀ। ਸਾਡੇ ਕੋਲ ਡੇਢ ਸਾਲ ਕੋਈ ਪਹੁੰਚਿਆ ਨਹੀਂ। ਸਾਨੂੰ ਨਹੀਂ ਪਤਾ ਵੀ ਰਿਜ਼ਰਵ ਦਾ ਕੋਈ ਐਮਪੀ ਐਮਐਲਏ ਪੰਜਾਬ 'ਚ ਹੈ ਜਾਂ ਨਹੀਂ ਹੈ। ਦੂਜੀ ਗੱਲ ਕਰ ਲਈਏ ਦੋ ਹਜ਼ਾਰ ਦਸ ਤੋਂ ਲੈ ਕੇ ਚੌਵੀ ਤੱਕ ਜੋ ਬੀਪੀਐਲ ਘੁਟਾਲਾ, ਗਰੀਬ ਲੋਕਾਂ ਲਈ ਰਾਸ਼ੀ ਕੇਂਦਰ ਸਰਕਾਰ ਤੋਂ ਆਈ ਸੀ, ਪ੍ਰਧਾਨ ਮੰਤਰੀ ਯੋਜਨਾ ਚ ਤਹਿਤ ਆਈ ਸੀ, ਉਹਦੇ 'ਚ ਬਹੁਤ ਵੱਡੇ ਘੁਟਾਲੇ ਸੀ, ਜਿਹਦਾ ਸਾਡੇ ਕੋਲੇ ਕਾਫੀ ਸਾਰਾ ਰਿਕਾਰਡ ਸੀ। ਉਹ ਸਾਰਾ ਰਿਕਾਰਡ ਡਾਟਾ ਦੇ ਕੇ ਕਿਹਾ ਵੀ ਇਹ ਕਰੋੜ ਅਰਬਾਂ ਰੁਪਏ ਦਾ ਘੁਟਾਲਾ ਹਰ ਸਾਲ ਹੁੰਦਾ ਹੈ, ਜਿਸ ਕੋਈ ਵੀ ਇਨਕੁਆਇਰੀ ਨਹੀਂ ਹੋ ਰਹੀ, ਪੜਤਾਲ ਨਹੀਂ ਹੋ ਰਹੀ। ਪਹਿਲਾਂ ਵੀ ਉਹ ਬਹੁਤ ਸਾਰੀਆਂ ਦਰਖਾਸਤਾਂ ਦੇ ਚੁੱਕੇ ਹਨ। ਤੇ ਇਸੇ ਤਰ੍ਹਾਂ ਤੀਜਾ ਪੁਆਇੰਟ ਸੀ ਸਾਡਾ ਇੱਕ ਬਟਾ ਤਿੰਨ ਹਿੱਸਾ ਦਾ, ਜਿਹੜੀਆਂ ਜ਼ਮੀਨਾਂ ਸ਼ਾਮਲਾਟ ਜ਼ਮੀਨਾਂ ਨੇ, ਜਿਹਦੇ ਐਸੀ ਲੋਕਾਂ ਦਾ ਤੀਜਾ ਹਿੱਸਾ ਹੋਣਾ ਹੁੰਦਾ ਹੈ। ਜਿਵੇਂ ਸਾਡੇ ਦੋ ਦੋ ਸੌ ਕਿੱਲਾ ਜ਼ਮੀਨ ਦਾ ਮੋਹਾਲੀ ਜ਼ਿਲ੍ਹੇ 'ਚ ਪੰਜ ਸੱਤ ਪਿੰਡਾਂ ਦਾ ਪਿਆ, ਜਿੱਥੇ ਬਹੁਤ ਵੱਡੇ ਘੁਟਾਲੇ ਹੋ ਰਹੇ ਨੇ। ਛਿਆਸੀ ਲੋਕ ਐਮਐਲਏ ਐਮਪੀ ਰਲ ਕੇ ਉਹਨਾਂ ਦੇ ਕਬਜ਼ੇ ਕਰ ਰਹੇ ਨੇ, ਪੁਲਿਸ ਕਬਜ਼ਾ ਕਰ ਰਹੀ ਹੈ, ਪਰ ਲੇਕਿਨ ਕੋਈ ਵੀ ਲੋਕਾਂ ਨੂੰ ਨਿਆਂ ਇਨਸਾਫ ਨਹੀਂ ਮਿਲਦਾ। ਉਸ ਬਾਰੇ ਇਹ ਪੁਆਇੰਟ ਲਿਖਿਆ। ਅੱਠਵਾਂ ਪੁਆਇੰਟ ਇਹ ਲਿਖਿਆ ਸੀ ਵੀ ਇੱਕ ਵਨ ਰੂਮ ਸੈੱਟ ਸਰਕਾਰ ਨੇ ਜਿਹੜਾ ਕੇਂਦਰ ਸਰਕਾਰ ਵੱਲੋਂ ਰਾਸ਼ੀ ਆਈ ਸੀ, ਉਹ ਕਲੋਨੀਆਂ ਨੇ ਜਿਹੜਾ ਪਾਸ ਕੀਤਾ, ਅਪਰੂਵਲ ਹੋਈ ਹੈ, ਤਾਂ ਕਿ ਵਨ ਰੂਮ ਸੈੱਟ ਜਿਹੜਾ ਕਿ ਕਮਰਾ ਜਿਹੜਾ ਸਾਢੇ ਪੰਜ ਪੰਜ ਲੱਖ ਰੁਪਏ ਦਾ ਕਿਸ਼ਤਾਂ 'ਚ ਦੇਣਾ ਸੀ ਗਰੀਬਾਂ ਨੂੰ, ਉਹ ਜਿਹੜੇ ਬਿਲਡਰ ਸੀ, ਜਿਹੜੇ ਸਿਆਸੀ ਲੋਕ ਸੀ, ਉਹ ਕਲੋਨੀਆਂ ਪਾਸ ਕਰਾ ਕੇ, ਨਕਸ਼ੇ ਪਰਾ- ਪਾਸ ਕਰਾ ਕੇ ਉਹ ਤੇਰਾਂ ਲੱਖ ਤੋਂ ਲੈ ਕੇ ਅਠਾਰਾਂ ਅਠਾਰਾਂ ਵੀਹ ਵੀਹ ਲੱਖ ਰੁਪਏ 'ਚ ਕਮਰੇ ਵੇਚ ਗਏ, ਤਾਂ ਕਿ ਸਾਡੇ ਕੋਲੇ ਲੱਖ ਡੇਢ ਲੱਖ ਮਕਾਨ ਸ਼ਾਇਦ ਉਹ ਪੰਜਾਬ 'ਚ ਜਿਹੜਾ ਅਪਰੂਵਲ ਹੋਈ ਸੀ, ਜਿਹੜਾ ਸਾਰੇ ਹੀ ਵੇਚ ਗਏ। ਤੇ ਪੰਜਵਾਂ ਸਾਡੇ ਕੋਲੇ ਐਸਸੀ ਕਮਿਸ਼ਨ ਦੇ ਆਰਡਰ, ਮੇਰੇ ਆਪਣੇ ਖੁਦ ਕੇਸ 'ਚ ਇੱਕ ਬਹੱਤਰ ਨੰਬਰ ਐਫ ਆਈ ਆਰ ਹੈ ਥਾਣਾ ਫੇਸ ਅੱਠ ਦੀ। ਐਸਸੀ ਕਮਿਸ਼ਨ ਪੰਜਾਬ ਨੇ ਆਰਡਰ ਕਰੇ ਹੈ ਇੱਕ ਏਐਸਆਈ ਦੇ ਖਿਲਾਫ ਅ, ਕਾਰਵਾਈ ਕਰਨ ਦੇ, ਤੇ ਐਸਸੀ ਕਮਿਸ਼ਨ ਨੈਸ਼ਨਲ ਨੇ ਆਰਡਰ ਕੀਤੇ ਸੀ। ਅਸੀਂ ਤਾਂ ਪਹਿਲਾਂ ਇਹੀ ਕਿਹਾ ਸੀ ਤਾਂ ਕੋਈ ਵੀ ਸਾਡੇ ਆਰਡਰ ਲੈ ਜਾਓ ਜਾਂ ਸਾਡੀ ਕਾਰਵਾਈ ਕਰਾ ਦਿਓ, ਪਰ ਲੇਕਿਨ ਅੱਜ ਉਹ ਆਰਡਰ ਵੀ ਦੇਤੇ। ਕੋਈ ਪੁਲਿਸ, ਪੰਜਾਬ ਪੁਲਿਸ ਜਾਂ ਪੰਜਾਬ ਦਾ ਡੀਸੀ ਐਸਐਸਪੀ ਮੰਨਣ ਨੂੰ ਤਿਆਰ ਨਹੀਂ। ਪੰਜਾਬ ਸਰਕਾਰ ਜਿਹੜੀ ਬਹੁਤ ਅਣਗੌਲਾ ਕਰ ਰਹੀ ਹੈ, ਜਿਹੜਾ ਸਾਰਾ ਹੀ ਜਿਹੜਾ ਹੋ ਰਿਹਾ ਢਾਂਚਾ ਵਿਗੜਿਆ ਪਿਆ, ਜਿਸ ਦਾ ਅਸੀਂ ਪੰਜ ਛੇ ਪੁਆਇੰਟ ਬਣਾ ਕੇ ਸਾਰੇ ਜਿਨ੍ਹਾਂ ਦਾ ਵਿਦ ਰਿਕਾਰਡ, ਵਿਦ ਸਬੂਤ ਸਾਰੇ ਦੇ ਕੇ ਅੱਜ ਮਕਵਾਨਾ ਜੀ ਨੂੰ ਦਿੱਤੇ ਤੇ ਉਹਨਾਂ ਨੇ ਕਿਹਾ ਵੀ ਹਾਂ ਜੀ, ਅਸੀਂ ਕਾਰਵਾਈ ਕਰਾਂਗੇ। ਗੱਲ ਦੇਖਣ ਵਾਲੀ ਹੈ, ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ। ਅਸੀਂ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਐਸਸੀ ਲੋਕਾਂ ਨਾਲ ਅਤਿਆਚਾਰ ਹੋ ਰਿਹਾ, ਬੀਸੀ ਲੋਕਾਂ ਨਾਲ ਅਤਿਆਚਾਰ ਹੋ ਰਿਹਾ, ਉਸ ਦੇ ਖਿਲਾਫ ਪਹਿਲਾਂ ਵੀ ਅਸੀਂ ਡਟ ਕੇ ਲੜਾਈ ਲੜ ਰਹੇ ਹਾਂ, ਹੁਣ ਵੀ ਲੜ ਲੜਾਈ ਲੜ ਰਹੇ ਹਾਂ। ਪਹਿਲਾਂ ਸਾਡੀ ਫਰਜ਼ ਹੈ, ਅਸੀਂ ਕਮਿਸ਼ਨਾਂ ਕੋਲ ਜਾਵਾਂਗੇ। ਅੱਜ ਰਿਕੁਐਸਟ ਬੇਨਤੀ ਕੀਤੀ ਹੈ। ਜੇਕਰ ਰਿਕੁਐਸਟ ਬੇਨਤੀ ਤੋਂ ਨਾ ਵੀ ਸਾਡਾ ਕੰਮਕਾਰ ਹੋਇਆ, ਫਿਰ ਕੋਰਟ ਦਾ ਜਾਂ ਦਰਵਾਜ਼ਾ ਹੋਰ ਸਾਡਾ ਜਿਹੜਾ ਸੰਘਰਸ਼ ਹੈ ਉਹ ਇਸੇ ਤਰ੍ਹਾਂ ਲਗਾਤਾਰ ਚੱਲਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਬੜਾ ਹੀ ਮਤਲਬ ਇੱਕ ਤਰ੍ਹਾਂ ਦੇ ਨਾਲ ਸਾਡੇ ਲਈ ਕਾਮਯਾਬੀ ਵਾਲੇ ਦਿਨ ਕਹਾਂਗੇ ਕਿ ਜਿਸ ਤਰੀਕੇ ਦੇ ਨਾਲ ਅੱਜ ਕਿਸ਼ੋਰ ਮਕਵਾਨਾ ਜੀ, ਚੇਅਰਮੈਨ ਐਸਸੀ ਕਮਿਸ਼ਨ, ਉਹਨਾਂ ਨੇ ਇੱਥੇ ਚੰਡੀਗੜ੍ਹ ਆਪ ਪਹੁੰਚ ਕੇ ਸਾਡੇ ਪੰਜਾਬ ਦੇ ਮਸਲਿਆਂ ਲਈ ਸਾਨੂੰ ਇੱਕ ਹੱਲਾਸ਼ੇਰੀ ਦਿੱਤੀ ਅਤੇ ਸਾਨੂੰ ਸਾਡੇ ਜਿਹੜੇ ਮਸਲੇ ਉਹਨਾਂ ਨੂੰ ਸੁਣਿਆ ਅਤੇ ਸਾਡੇ ਲਈ ਇਹ ਇੱਕ ਤਰ੍ਹਾਂ ਦੇ ਨਾਲ ਮਾਈਲਸਟੋਨ ਦਾ ਕੰਮ ਕਰੇਗਾ, ਕਿਉਂਕਿ ਜਿਹੜੇ ਮਸਲੇ ਨੇ ਉਹ ਹੱਲ ਕਰਨ ਦੀ ਬਜਾਏ ਉਲਝ ਉਲਝ ਰਹੇ ਨੇ ਤੇ ਸਾਡੇ ਲੋਕ ਧੱਕੇ ਵੀ ਖਾ ਰਹੇ ਨੇ। ਤੇ ਅਸੀਂ ਉਹਨਾਂ ਅੱਗੇ ਆਪਣੀ ਗੁਹਾਰ ਲਗਾਈ ਹੈਗੀ ਹੈ ਅਤੇ ਇੱਕ ਦੋ ਮੀਟਿੰਗਸ ਜਿਹੜੀਆਂ ਇਹਦੇ ਵਿੱਚ ਹੋਈਆਂ ਨੇ, ਉਹਦੇ ਵਿੱਚ ਜਿਹੜੀਆਂ ਮੀਟਿੰਗਸ ਨੇ ਅ, ਉਹਦੇ ਵਿੱਚ ਐਨ ਜੀ ਓਜ਼ ਔਰ ਜਿਹੜੇ ਸਾਡੇ ਕੁੰਬੜਾ ਜੀ ਹੈਗੇ ਆ, ਨਾਲ ਜਿਹੜੇ ਸਾਡੇ ਅੰਕਲ ਹੈਗੇ ਨੇ, ਦੂ- ਵੱਡੇ ਅੰਕਲ, ਸਾਰੇ ਹੀ ਇੱਥੇ ਅਵੇਲੇਬਲ ਸੀਗੇ ਤੇ ਅਸੀਂ ਉਹਨਾਂ ਦੇ ਕੋਲੇ ਆਪਣੇ ਪੂਰੇ ਜਿੰਨੇ ਵੀ ਸੱਤ ਇਸ਼ੂਜ਼ ਸੀਗੇ, ਉਹਨਾਂ ਦੇ ਕੋਲੇ ਉੱਤੇ ਆਪਾਂ ਸਪੁਰਦ ਕਰ ਦਿੱਤੇ ਨੇ। ਉਸ ਤੋਂ ਪਹਿਲਾਂ ਜਿਹੜੀ ਮੀਟਿੰਗ ਹੋਈ ਆ, ਉਸ ਦੇ ਵਿੱਚ ਬਕਾਇਦਾ ਮਤਲਬ ਜਿਵੇਂ X M L As, member parliaments ਸਾਰੇ ਅਵੇਲੇਬਲ ਸੀਗੇ। ਉਸ ਦੇ ਵਿੱਚ ਆਲਰੇਡੀ ਆਪਣੇ ਜਿਹੜਾ ਧਰਨੇ ਦਾ ਜਿਹੜਾ ਇਸ਼ੂ ਹੈਗਾ ਹੈ, ਬਹੁਤ ਜ਼ੋਰ ਪੱਧਰ ਦੇ ਉੱਤੇ ਇਹ ਰੱਖਿਆ ਗਿਆ ਹੈ ਔਰ ਮੈਂ ਮੈਂ ਇੰਨਾ ਕੁ ਮਤਲਬ ਸ਼ੁਕਰਗੁਜ਼ਾਰ ਹੈਗੀ ਹਾਂ ਕਮਿਸ਼ਨ ਵੱਲੋਂ ਕਿ ਸਾਡੀ ਜਿਹੜੀ ਹੈਗੀ ਹੈ ਪੈਰਵੀ ਉਹ ਕਰ ਰਹੇ ਨੇ। ਅਤੇ ਅਸੀਂ ਉਹਨਾਂ ਤੱਕ ਇਹ ਵੀ ਪਹੁੰਚ ਕੀਤੀ ਕਿ ਕਮਿਸ਼ਨ ਦੇ ਦੁਆਰਾ ਅਗਰ ਕੋਈ ਵੀ ਨੋਟਿਸ ਜਾਰੀ ਹੁੰਦਾ ਹੈ, ਪੰਜਾਬ ਸਰਕਾਰ ਉਹਦੇ ਤੇ ਕੋਈ ਐਕਸ਼ਨ ਨਹੀਂ ਕਰਦੀ, ਕੋਈ ਕਾਰਵਾਈ ਨਹੀਂ ਲੈਂਦੀ ਅਤੇ ਉਸ ਦੇ ਤੇ ਉਹਨੂੰ ਉਹਦੇ ਉਹਦੇ ਤੇ ਕਾਰਵਾਈ ਕਰਨ ਵਾਸਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈਗੀ ਹੈ। ਸੋ ਅ, ਬਾਕੀ ਜੋ ਮਤਲਬ ਅੱਗੇ ਫਰਦਰ ਅਗਲੀਆਂ ਮੀਟਿੰਗਸ ਹੋਣਗੀਆਂ, ਉਸ ਦੇ ਵਿੱਚ ਜੋ ਅੱਗੇ ਫੈਸਲੇ ਲਿੱਤੇ ਜਾਣਗੇ, ਉਹਦੇ ਅੱਗੇ ਅ, ਸਾਨੂੰ ਅੱਗੇ ਅ, ਅਗਲੇ ਦੀ ਜਿਹੜੀ ਸੂਚਨਾ ਹੋਏਗੀ, ਉਸ ਦੇ ਅੱਗੇ ਫਿਰ ਅਸੀਂ ਮੂਵ ਕਰਾਂਗੇ। ਧੰਨਵਾਦ ਜੀ।